ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਆਪਣੀ ਹੋਰ ਨਵੀਂ ਅਪਡੇਟ ਲੈ ਕੇ। ਸੋ ਦੋਸਤੋ, ਪ੍ਰਾਇਮਰੀ ਕੇਡਰ ਤੋਂ ਮਾਸਟਰ ਕਾਡਰ ਬਣੇ ਅਧਿਆਪਕਾਂ ਨੂੰ ਦੇਣਾ ਪਏਗਾ ਅਧਿਆਪਕ ਯੋਗਤਾ ਟੈਸਟ। ਸੋ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਪੀਐਸ ਟੈਟ ਨੂੰ ਲੈ ਕੇ ਇੱਕ ਲੈਟਰ ਜਿਹੜਾ ਜਾਰੀ ਹੋਇਆ ਸੀ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਹੁਣ ਇਹ ਜਿਹੜਾ ਟੈਸਟ ਹੈ ਜਾਂ ਪੀਐਸ ਟੈਟ ਕੰਪਲਸਰੀ ਕੀਤਾ ਹੈ, ਉਹ ਈਟੀਟੀ ਅਧਿਆਪਕਾਂ ਵਾਸਤੇ ਵੀ ਕਰ ਦਿੱਤਾ ਜਿਹੜੇ ਪ੍ਰਾਇਮਰੀ ਕੇਡਰ ਤੋਂ ਮਾਸਟਰ ਕਾਡਰ ਵਿੱਚ ਪ੍ਰਮੋਸ਼ਨ ਹੋਣਗੇ। ਸੋ ਕੀ ਹੈ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ, ਠੀਕ ਹੈ ਜੀ। ਕਿਵੇਂ ਟੈਸਟ ਹੈ, ਕਿਹਨਾਂ ਲਈ ਲਾਜ਼ਮੀ ਹੋਊਗਾ, ਕੀ ਕੀ ਦੀਆਂ ਸ਼ਰਤਾਂ ਹੋਣਗੀਆਂ ਤੇ ਇਹ ਕਿਉਂ ਕੀਤਾ ਜਾ ਰਿਹਾ। ਤਾਂ ਇਸ ਦੇ ਬਦਲੇ ਦੇ ਵਿੱਚ ਜੀਟੀਯੂ, ਡੀਟੀਐਫ ਜਾਂ ਹੋਰ ਜਿੰਨੇ ਵੀ ਅਧਿਆਪਕ ਵਰਗ ਨੇ ਜਾਂ ਜਿਹੜੇ ਈਟੀਟੀ ਕਾਡਰ ਤੋਂ ਮਾਸਟਰ ਕਾਡਰ ਵਿੱਚ ਪ੍ਰਮੋਸ਼ਨ ਹੋਏ ਹੈ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਰੋਸ ਦੇਖਣ ਨੂੰ ਮਿਲ ਰਿਹਾ, ਠੀਕ ਹੈ ਜੀ। ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ। ਸੋ ਚੌਦਾਂ ਨਵੰਬਰ ਦੀ ਇਹ ਖਬਰ ਹੈ, ਠੀਕ ਹੈ ਜੀ। ਸੋ ਸਕੂਲ ਸਿੱਖਿਆ ਵਿਭਾਗ ਵੱਲੋਂ ਜਿਹੜਾ ਇੱਕ ਹੋਮ ਨਵਾਂ ਹੁਕਮ ਜਾਰੀ ਕਰਦੇ ਹੋਏ ਕਿਹਾ ਗਿਆ ਕਿ ਪ੍ਰਾਇਮਰੀ ਕਾਡਰ ਦੇ ਅਧਿਆਪਕਾਂ ਦੀਆਂ ਮਾਸਟਰ ਕਾਡਰ ਵਿੱਚ ਪਦ ਉੱਨਤੀਆਂ ਵਾਲੇ ਅਧਿਆਪਕਾਂ ਉੱਤੇ ਵੀ ਅਧਿਆਪਕ ਯੋਗਤਾ ਪ੍ਰੀਖਿਆ ਦੀ ਸ਼ਰਤ ਲਗਾ ਦਿੱਤੀ ਹੈ। ਸਿੱਖਿਆ ਵਿਭਾਗ ਦੇ ਇਸ ਫੈਸਲੇ ਤੋਂ ਬਾਅਦ ਅਧਿਆਪਕ ਜਥੇਬੰਦੀਆਂ ਤੇ ਹੋਰ ਵੀ ਜਿੰਨੇ ਵੀ ਜਿਹੜੇ ਕਰਮਚਾਰੀ ਹੈ ਇਸ ਤੋਂ ਪ੍ਰਭਾਵਿਤ ਹੋਣਗੇ, ਉਹਨਾਂ ਵੱਲੋਂ ਸਾਰਿਆਂ ਜੋ ਰੋਸ ਕੀਤਾ ਜਾ ਰਿਹਾ। ਸੋ ਇਸੇ ਦੇ ਸੰਬੰਧ ਦੇ ਵਿੱਚ ਹੀ ਤੇਰਾਂ ਸੌ ਪਚਾਸੀ ਆਫ ਦੋ ਹਜ਼ਾਰ ਪੰਦਰਾਂ ਸੌਰੀ ਪੱਚੀ ਅੰਜੁਮਨ ਇਸ਼ਾਅਤ ਏ ਤਾਲੀਮ ਟਰਸਟ ਵਿਰੁੱਧ ਸਟੇਟ ਆਫ ਮਹਾਰਾਸ਼ਟਰ ਤੇ ਹੋਰਨਾਂ ਕੰਟਰੈਕਟਰਾਂ ਕੇਸਾਂ 'ਚ ਮਾਣਯੋਗ ਸੁਪਰੀਮ ਕੋਰਟ ਵੱਲੋਂ ਅਧਿਆਪਕ ਯੋਗਤਾ ਪ੍ਰੀਖਿਆ ਸੰਬੰਧੀ ਦਿੱਤੇ ਗਏ ਫੈਸਲੇ ਇੱਕ ਸਤੰਬਰ ਦੋ ਹਜ਼ਾਰ ਪੱਚੀ ਹਵਾਲੇ ਅਧੀਨ ਪਦ ਉੱਨਤੀ ਦੇ ਹੁਕਮ ਜਾਰੀ ਹੋਣ ਦੀ ਮਿਤੀ ਦੇ ਦੋ ਸਾਲ ਦੇ ਅੰਦਰ ਅੰਦਰ। ਸੁਭਾਵ ਹੁਣ ਮੰਨ ਲਓ ਤੁਸੀਂ ਪ੍ਰਾਇਮਰੀ ਕੇਡਰ ਤੋਂ ਮਾਸਟਰ ਕਾਡਰ ਦੇ ਵਿੱਚ ਪ੍ਰਮੋਟ ਹੋ ਗਏ, ਠੀਕ ਹੈ ਜੀ। ਮੰਨ ਲਓ ਤੁਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਹੋ ਗਏ, ਤਾਂ ਦੋ ਹਜ਼ਾਰ ਅਠਾਈ ਤੱਕ ਜਦੋਂ ਤੁਸੀਂ ਭਾਵ ਤੁਹਾਨੂੰ ਜੁਆਇਨ ਹੋਇਆਂ ਨੂੰ ਦੋ ਸਾਲ ਹੋ ਜਾਣਗੇ ਉਸ ਕੇਡਰ ਦੇ ਵਿੱਚ, ਤਾਂ ਦੋ ਸਾਲ ਦੇ ਅੰਦਰ ਅੰਦਰ ਤੁਹਾਨੂੰ ਜਿਹੜਾ ਅਧਿਆਪਕ ਯੋਗਤਾ ਟੈਸਟ ਹੈ ਉਹ ਪਾਸ ਕਰਨਾ ਹੋਵੇਗਾ, ਠੀਕ ਹੈ ਜੀ। ਹੁਣ ਉਸ ਟੈਸਟ ਦੇ ਵਿੱਚ ਕੀ ਕੀ ਹੋਊਗਾ, ਕਿਵੇਂ ਉਹ ਟੈਸਟ ਕੰਡਕਟ ਕਰਨਗੇ, ਉਹ ਸਾਰੀ ਜਾਣਕਾਰੀ ਫਿਲਹਾਲ ਅਜੇ ਤੱਕ ਕੋਈ ਨਿਕਲ ਕੇ ਸਾਹਮਣੇ ਨਹੀਂ ਆ ਰਹੀ ਹੈ, ਠੀਕ ਹੈ ਜੀ। ਪਰ ਵੈਸੇ ਤਾਂ ਇਹਦਾ ਵਿਰੋਧ ਹੀ ਹੋਣਾ ਚਾਹੀਦਾ, ਕਿਉਂਕਿ ਜਿਹੜਾ ਅਧਿਆਪਕ ਇੱਕ ਪਹਿਲਾਂ ਹੀ ਅਧਿਆਪਕ, ਉਸ ਤੋਂ ਬਾਅਦ ਚਲੋ ਜੇ ਪ੍ਰਮੋਟ ਹੋ ਵੀ ਗਿਆ ਤਾਂ ਉਸ ਤੋਂ ਬਾਅਦ ਉਹਨੂੰ ਫਿਰ ਜਿਹੜਾ ਉਹ ਟੈਸਟ ਦੇਣੇ, ਭਾਵ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਸਰਕਾਰਾਂ ਕਹਿ ਲਈ ਜਾਂ ਸਿੱਖਿਆ ਵਿਭਾਗ ਭੰਬਲ ਭੂਸੇ ਵਿੱਚ ਪਾ ਰਿਹਾ ਅਧਿਆਪਕਾਂ ਨੂੰ ਜਾਣਬੁੱਝ ਕੇ। ਸੋ ਕਰਨਾ ਕੀ ਹੋਵੇਗਾ? ਦੋ ਸਾਲ ਦੇ ਅੰਦਰ ਅੰਦਰ ਅਧਿਆਪਕ ਵਰਗ ਯੋਗਤਾ ਪ੍ਰੀਖਿਆ ਟੂ ਪਾਸ ਕਰਨਾ ਲਾਜ਼ਮੀ ਕੀਤਾ ਗਿਆ ਹੈ। ਇਸ ਸ਼ਰਤ ਅਧੀਨ ਜੇਕਰ ਕਰਮਚਾਰੀ ਨਿਰਧਾਰਤ ਸਮੇਂ ਦੇ ਅੰਦਰ ਕਰਮਚਾਰੀ ਪਾਸ ਨਹੀਂ ਕਰਦਾ ਤਾਂ ਉਸ ਨੂੰ ਮੁੱਢਲੇ ਕਾਡਰ 'ਚ ਹੀ ਭੇਜ ਦਿੱਤਾ ਜਾਏਗਾ। ਦੇਖੋ ਦੋ ਦੋਸਤੋ, ਪਹਿਲਾਂ ਪ੍ਰਮੋਟ ਕੀਤਾ ਜਾਊਗਾ, ਬਾਏ ਚਾਂਸ ਜੇਕਰ ਕੋਈ ਕਰਮਚਾਰੀ ਟੈਟ ਪਾਸ ਨਹੀਂ ਕਰ ਪਾਉਂਦਾ ਤਾਂ ਦੁਬਾਰਾ ਫਿਰ ਉਸ ਨੂੰ ਡੀਗ੍ਰੇਡ ਕੀਤਾ ਜਾਊਗਾ, ਠੀਕ ਹੈ ਜੀ। ਤਾਂ ਉਸੇ ਕੇਡਰ ਦੇ ਵਿੱਚ ਹੀ ਵਾਪਸ ਜਿਹੜਾ ਉਹ ਭੇਜਿਆ ਜਾਊਗਾ। ਡੈਮੋਟ੍ਰਿਕ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਨੇ ਅਧਿਆਪਕਾਂ ਦੀਆਂ ਪਦ ਉੱਨਤੀਆਂ ਲਈ ਗੈਰ ਵਾਜਬ ਸ਼ਰਤ ਵਾਪਸ ਨਾ ਲਏ ਦੀ ਹਾਲਤ ਵਿੱਚ ਪੰਜਾਬ ਸਰਕਾਰ ਵਿਰੁੱਧ ਸੰਘਰਸ਼ ਵਿੱਢਣ ਦੀ ਜਿਹੜੀ ਚੇਤਾਵਨੀ ਉਹ ਦੇ ਦਿੱਤੀ ਹੈ। ਸੋ ਇਹਨਾਂ ਸਾਰੇ ਹੀ ਜਿੰਨੀਆਂ ਵੀ ਚਾਹੇ ਜੀਟੀਯੂ ਹੈ, ਡੀਟੀਐਫ ਹੈ ਜਾਂ ਹੋਰ ਕੋਈ, ਚਾਹੇ ਉਹ ਈਟੀਟੀ ਕੇਡਰ ਦੀ ਕੋਈ ਯੂਨੀਅਨ ਹੈ, ਸਾਰਿਆਂ ਵੱਲੋਂ ਹੀ ਇਹਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ, ਠੀਕ ਹੈ ਜੀ। ਸੋ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਭਰਤੀ ਹੋਏ ਅਧਿਆਪਕ ਵੱਡੀ ਗਿਣਤੀ ਵਿੱਚ ਸ਼ਾਮਲ ਹਨ। ਸੋ ਕਿਉਂਕਿ ਆਪਾਂ ਨੂੰ ਪਤਾ ਦੋਸਤੋ, ਦੋ ਹਜ਼ਾਰ ਗਿਆਰਾਂ ਤੋਂ ਹੀ ਜਿਹੜਾ ਟੈਟ ਦੀ ਸ਼ਰਤ ਉਹ ਲਾਜ਼ਮੀ ਕੀਤੀ ਗਈ ਹੈ। ਉਸ ਤੋਂ ਪਹਿਲਾਂ ਜਿਹੜੇ ਅਧਿਆਪਕ ਭਰਤੀ ਹੁੰਦੇ ਸੀ ਉਹ ਸਿਰਫ ਮੈਰਿਟ ਬੇਸ ਦੇ ਉੱਪਰ ਹੀ ਜਿਹੜੇ ਉਹ ਭਰਤੀ ਕੀਤੇ ਜਾਂਦੇ ਸੀ।
ਦੋ ਹਜ਼ਾਰ ਗਿਆਰਾਂ ਤੋਂ ਬਾਅਦ ਜਿੰਨੀਆਂ ਭਰਤੀ ਹੋਈਆਂ, ਉਸ ਤੋਂ ਬਾਅਦ ਜਿਹੜਾ ਟੈਟ ਉਹ ਲਾਜ਼ਮੀ ਕੀਤਾ ਗਿਆ। ਸੋ ਉਸ ਸਮੇਂ ਨੌਕਰੀ 'ਚ ਆਉਣ ਲਈ ਅਧਿਆਪਕਾਂ ਦਾ ਟੀਚਰ ਐਲੀਜੀਬਿਲਟੀ ਟੈਸਟ ਨਹੀਂ ਲਿਆ ਜਾਂਦਾ ਸੀ। ਵੱਖ-ਵੱਖ ਸਮੇਂ 'ਤੇ ਭਰਤੀ ਵੱਖ-ਵੱਖ ਨਿਯਮ ਹੋ ਰਹੇ ਹਨ, ਜਿਨ੍ਹਾਂ ਨਿਯਮਾਂ ਨੂੰ ਪਾਰ ਕਰਦਿਆਂ ਹੀ ਇਹਨਾਂ ਅਧਿਆਪਕਾਂ ਨੂੰ ਸਰਕਾਰੀ ਨੌਕਰੀ ਮਿਲੀ ਸੀ। ਹੁਣ ਜਦੋਂ ਇਹਨਾਂ ਅਧਿਆਪਕਾਂ ਨੂੰ ਪਦੋਉੰਨਤੀ ਦਾ ਮੌਕਾ ਮਿਲ ਰਿਹਾ, ਤਾਂ ਇਹ ਵਿਭਾਗ ਵੱਲੋਂ Punjab State Teacher Eligibility Test two ਦੀ ਗੈਰ ਵਾਜਬ ਸ਼ਰਤ ਲਗਾ ਦਿੱਤੀ ਗਈ ਹੈ। ਠੀਕ ਹੈ ਜੀ। ਤਾਂ ਭਾਵ ਪਹਿਲਾਂ ਤਾਂ ਵਿਚਾਰੇ ਪ੍ਰਮੋਸ਼ਨਾਂ ਉਡੀਕਦਿਆਂ ਨੂੰ ਜਿਵੇਂ ਕਹਿੰਦੇ ਵੀ ਬੁੜ੍ਹੇ ਹੋ ਗਏ, ਠੀਕ ਹੈ, ਹੁਣ ਰਿਟਾਇਰਮੈਂਟ ਦੇ ਨੇੜੇ, ਹੁਣ ਜਾ ਕੇ ਜੇ ਪ੍ਰਮੋਸ਼ਨ ਮਿਲੀ ਹੈ ਤਾਂ ਹੁਣ ਕਹਿੰਦੇ ਤੁਸੀਂ ਵੀ ਆਪਣਾ ਟੈਟ ਪਾਸ ਕਰੋ। ਸੋ ਵਿਭਾਗ ਜਿਵੇਂ ਕਹਿੰਦੇ ਵੀ ਬਸ ਹੁਣ ਕੀ ਕਹੀਏ, ਠੀਕ ਹੈ ਜੀ, ਬਾਕੀ ਤੁਸੀਂ ਆਪ ਜਾਣੇ ਜਾਣੋ। ਤਾਂ ਹੁਣ ਬਸ ਇੱਕ ਹੱਥਾਂ ਦੀ ਕਠਪੁਤਲੀ ਬਣ ਕੇ ਜਿਹੜਾ ਉਹ ਰਹਿ ਗਿਆ, ਜਿਵੇਂ ਕੋਈ ਨਚਾਈ ਜਾਂਦਾ ਬਸ ਉਵੇਂ ਨੱਚੀ ਜਾਂਦਾ। ਸੋ ਜਿੰਨਾ ਕੋਈ ਜਿਵੇਂ ਕਹਿੰਦੇ ਵੀ ਭਾਰ ਬੋਝ ਹੈ, ਆ ਕਿਹਤੇ ਰਿਹਾ? ਅਧਿਆਪਕਾਂ ਦੇ ਉੱਪਰ। ਜਿਵੇਂ ਕਹਿੰਦੇ ਵੀ ਕੁੱਲ ਮਿਲਾ ਕੇ ਅਧਿਆਪਕਾਂ ਨੂੰ ਚੈਨ ਦੀ ਨੀਂਦ ਜਿਹੜਾ ਉਹ ਸੌਣ ਨਹੀਂ ਦੇਣਾ, ਚੈਨ ਲੈਣ ਨਹੀਂ ਦੇਣਾ। ਜਿੱਥੇ ਕਿਤੇ ਕੋਈ ਫਲੱਡ ਡਿਊਟੀ ਲੱਗ ਗਈ ਤਾਂ ਵੀ ਅਧਿਆਪਕ, ਜਿੱਥੇ ਕੋਈ ਪਰਾਲੀ ਮਚਾ ਰਿਹਾ ਉੱਥੇ ਵੀ ਅਧਿਆਪਕ, ਜਿੱਥੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਕਾਂਡ ਹੋ ਰਿਹਾ ਜਾਂ ਲਾ ਲਓ ਜਿੱਥੇ ਕੋਈ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰ ਰਹੀ ਹੈ, ਚੱਕੋ ਜੀ ਅਧਿਆਪਕਾਂ ਦੀ ਡਿਊਟੀ ਲਾਓ। ਹਰ ਕਿਤੇ ਜਿਹੜੇ ਕੰਮ ਹੈ ਉਹ ਅਧਿਆਪਕ ਲਾਓ, ਠੀਕ ਹੈ ਜੀ। ਸੋ ਚਾਹੇ ਉਹ ਬੀ ਐਲ ਓ ਜੀ ਹੋਣ, ਚਾਹੇ ਕਿਸੇ ਹੋਰ, ਬਹੁਤ ਸਾਰੇ ਜਿਹੜੇ ਕਿੱਤੇ ਆ ਉਹ ਅਧਿਆਪਕ ਤੋਂ ਅਣਅਧਿਆਪਨ ਜਿਹੜੇ ਕਿੱਤੇ ਆ ਉਹ ਕੀਤੇ ਜਾਂਦੇ ਆ। ਅਤੇ ਪਰ ਜਦੋਂ ਗੱਲ ਪੁਰਾਣੀ ਪੈਨਸ਼ਨ ਦੀ ਆਉਂਦੀ ਹੈ, ਛੇਵੇਂ ਪੇ ਸਕੇਲ ਦੀ ਆਉਂਦੀ ਹੈ ਜਾਂ ਹੋਰ ਅਧਿਆਪਕਾਂ ਦੇ ਮੁੱਦੇ ਨੇ, ਤਾਂ ਉਦੋਂ ਸਰਕਾਰ ਜਿਹੜਾ ਪਾਸਾ ਵੱਟ ਜਾਂਦੀ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕਿਰਪਾ ਕਰਕੇ ਆਪਣੇ ਵਿਚਾਰ ਜਿਹੜੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਇੱਕ ਛੋਟੀ ਜਿਹੀ ਰਿਕੁਐਸਟ ਹੈ, ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਜਿਹੜੀ ਵੀਡੀਓ ਉਹ ਸਰਚ 'ਚ ਜਾਵੇ, ਥੋੜ੍ਹੀ ਬਹੁਤ ਰੀਚ ਵਧੇ, ਜਿਹਦੇ ਕਰਕੇ ਜਿਹੜਾ ਆਪਣਾ ਹੌਸਲਾ ਵਧੇ। ਸੋ ਹੌਸਲਾ ਅਫਜ਼ਾਈ ਦੇ ਲਈ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਧੰਨਵਾਦ।